ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਕੋਠੀ ਦੀ ਫਰੰਟ ਤੁਸੀਂ ਸਾਰੀ ਦੇਖ ਹੀ ਲਈ ਸੀ ਪਹਿਲਾਂ, ਮੈਂ ਇੱਕ ਵਾਰ ਤੁਹਾਨੂੰ ਦੁਬਾਰਾ ਦਿਖਾ ਦਿੰਦਾ ਕੋਠੀ ਦੀ ਫਰੰਟ। ਫਰੰਟ ਐਲੀਵੇਸ਼ਨ ਸਾਰਾ ਦੇਖ ਲਓ ਜੀ। ਫਰੰਟ ਐਲੀਵੇਸ਼ਨ ਬਹੁਤ ਸੋਹਣਾ ਤਿਆਰ ਕੀਤਾ ਗਿਆ ਜੀ। ਮਾਲਕਾਂ ਨੇ ਕੋਠੀ ਢਾਈ ਤਿੰਨ ਸਾਲ ਪਹਿਲਾਂ ਨਵੀਂ ਹੀ ਤਿਆਰ ਕੀਤੀ ਹੈ ਜੀ। ਕੋਠੀ ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ। ਸਾਰਾ ਮਟੀਰੀਅਲ ਏ ਵਨ ਲੱਗਾ ਹੋਇਆ, ਤੁਸੀਂ ਸਾਰੇ ਦੇਖ ਹੀ ਰਹੇ ਹੋ। ਬਾਕੀ ਨੌ ਨੌ ਇੰਚੀ ਦੀ ਦੀਵਾਰਾਂ ਕੀਤੀਆਂ ਮਾਲਕਾਂ ਨੇ ਕਿਹਾ, ਸਾਰੇ ਪਾਸੇ ਜਿਹੜੀ ਵੀ ਦੀਵਾਰ ਹੋਈ ਹੈ ਸਭ ਨੌ ਇੰਚੀ ਦੀ ਹੋਈ ਹੋਈ ਹੈ। ਕੋਠੀ ਸਾਰੇ ਨਿੱਗਰ ਤਿਆਰ ਕੀਤੀ ਗਈ ਹੈ। ਆ ਓਪਨ ਏਰੀਆ ਵਿੱਚ ਸਾਰੀ ਗਰੀਨਰੀ ਕੀਤੀ ਹੋਈ ਹੈ ਜੀ। ਦੋ ਸੌ ਚਾਲੀ ਗਜ ਜਗ੍ਹਾ ਹੈ ਇਹਦੀ ਅਤੇ ਦੋ ਮੰਜ਼ਿਲ ਬਣੀ ਹੋਈ ਹੈ। ਤੇ ਇਹ ਜਿਹੜੀ ਕੋਠੀ ਹੈ ਇਹ ਕਾਰਪੋਰੇਸ਼ਨ ਦੇ ਅੰਡਰ ਵਿੱਚ ਆਉਂਦੀ ਹੈ, ਮਤਲਬ ਏਰੀਆ ਜਿਹੜਾ ਹੈਗਾ ਇਹ ਕਾਰਪੋਰੇਸ਼ਨ ਦੇ ਅੰਡਰ 'ਚ ਹੈ ਜੀ। ਬਾਕੀ ਐਂਟਰੀ ਤੇ ਤੁਹਾਨੂੰ ਦਿਖਾਤਾ ਹੈ, ਸਾਰਾ ਟਾਇਲ ਵਗੈਰਾ ਲੱਗੀ ਹੋਈ ਹੈ। ਅੱਗੋਂ ਲੋਬੀ ਏਰੀਆ ਵਿੱਚ ਵੀ ਟਾਇਲ ਸਾਰੀ ਲੱਗੀ ਹੋਈ ਹੈ, ਪੇਂਟ ਦਾ ਕੰਮ ਸਾਰਾ ਏ ਵਨ ਹੋਇਆ ਹੋਇਆ। ਇੱਕ ਪਾਸੇ ਪੌੜੀਆਂ ਉੱਪਰ ਜਾ ਰਹੀਆਂ ਹਨ ਲੋਬੀ ਚੋਂ ਹੀ। ਆਹ ਦੇਖੋ ਜੀ, ਇਹ ਸਾਰਾ ਲੋਬੀ ਏਰੀਆ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਦੇ ਆ ਜੀ। ਇਸ ਕੋਠੀ ਦੇ ਵਿੱਚ ਚਾਰ ਬੈੱਡਰੂਮ ਅਤੇ ਤਿੰਨ ਵਾਸ਼ਰੂਮ ਬਣੇ ਹੋਏ ਹਨ ਤੇ ਦੋ ਕਿਚਨ ਬਣੀ ਹੋਈ ਹੈ ਅਤੇ ਇੱਕ ਸਟੋਰ ਰੂਮ ਬਣਿਆ ਹੋਇਆ ਜੀ। ਤੇ ਨਾਲ ਹੀ ਸਾਰੀ ਕੋਠੀ ਦਾ ਦੋ ਮੰਜ਼ਿਲਾਂ ਦਾ ਨਕਸ਼ਾ ਪਾਸ ਕਰਾਇਆ ਹੋਇਆ ਹੈ ਮਾਲਕਾਂ ਨੇ। ਸੀਵਰੇਜ, ਵਾਟਰ ਸਪਲਾਈ ਦਾ ਸਾਰਾ ਕੰਮ ਓਕੇ ਰਿਪੋਰਟ ਹੋਇਆ ਹੋਇਆ ਜੀ ਇਸ ਕੋਠੀ ਵਿੱਚ। ਬਾਕੀ ਇਹ ਕੋਠੀ ਜਿਹੜੀ ਹੈ ਇਹ ਮਾਲਕਾਂ ਨੇ ਖੁਦ ਆਪ ਹੀ ਤਿਆਰ ਕੀਤੀ ਕਰਵਾਈ ਹੋਈ ਹੈ, ਮਤਲਬ ਇਹ ਬਿਲਡਰ ਨੇ ਨਹੀਂ ਬਣਾਈ ਹੋਈ, ਇਹ ਮਾਲਕਾਂ ਨੇ ਖੁਦ ਤਿਆਰ ਕਰਵਾਈ ਹੋਈ ਹੈ।
ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰਾ ਕਪਬੋਰਡ ਦਾ ਕੰਮ ਹੋਇਆ ਹੋਇਆ ਜੀ। ਕਿਚਨ ਬਹੁਤ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਬਾਕੀ ਦੀ ਸਾਰੀ ਕਿਚਨ ਦੇਖ ਹੀ ਲਈ ਹੈ ਜੀ। ਆਹ ਦੇਖੋ, ਉੱਪਰ ਵੀ ਸਾਰੇ ਖਾਨੇ ਵਗੈਰਾ ਬਣੇ, ਨੀਚੇ ਵੀ ਸਾਰਾ ਕੰਮ ਹੋਇਆ ਹੋਇਆ ਜੀ। ਇੱਧਰ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ ਲਾਈਟ ਜਗਾ ਕੇ। ਆਹ ਦੇਖੋ ਜੀ, ਆਹ ਸਾਰਾ ਵਾਸ਼ਰੂਮ ਬਣਿਆ ਹੋਇਆ। ਨੀਚੇ ਵੀ ਟਾਇਲ ਲੱਗੀ ਹੋਈ ਹੈ ਫਰਸ਼ ਤੇ ਅਤੇ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਇਹਦੇ ਨਾਲ ਹੀ ਬੈੱਡਰੂਮ ਬਣਿਆ ਹੋਇਆ, ਤੁਹਾਨੂੰ ਬੈੱਡਰੂਮ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਬੈੱਡਰੂਮ ਤੇ ਵਾਲਪੇਪਰ ਦਾ ਕੰਮ ਵੀ ਸਾਰਾ ਹੋਇਆ ਹੋਇਆ ਅਤੇ ਨਾਲ ਹੀ ਪੇਂਟ ਦਾ ਵੀ ਸਾਰਾ ਕੰਮ ਹੋਇਆ ਹੈ। ਇੱਕ ਸਾਈਡ ਤੇ ਲੱਕੜ ਦੀ ਅਲਮਾਰੀ ਬਣਾਈ ਹੋਈ ਹੈ ਤੇ ਆ ਐਲ ਈ ਡੀ ਪੈਨਲ ਲੱਗਾ ਹੋਇਆ ਜੀ ਇੱਕ ਸਾਈਡ ਤੇ, ਆਹ ਦੇਖੋ ਜੀ। ਤੇ ਇਹਦੇ ਪਿੱਛੇ ਹੀ ਵਾਸ਼ਿੰਗ ਏਰੀਆ ਹੈ ਜੀ। ਆਹ ਦੇਖੋ, ਆਹ ਸਾਰਾ ਵਾਸ਼ਿੰਗ ਏਰੀਆ ਬਣਿਆ ਹੋਇਆ। ਇੱਧਰ ਵੀ ਸਾਰਾ ਟਾਇਲ ਲੱਗੀ ਹੋਈ ਹੈ। ਇਹ ਦੋਨੋਂ ਕਮਰਿਆਂ ਦੇ ਬੈਕ ਤੇ ਪੂਰਾ ਦਾ ਪੂਰਾ ਪੈਂਦਾ ਹੈ ਜੀ ਵਾਸ਼ਿੰਗ ਏਰੀਆ। ਇਹਦੇ ਨਾਲ ਹੀ ਬਿਲਕੁਲ ਦੂਜਾ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਅਗਰ ਤੁਸੀਂ ਉਹਨਾਂ ਨੂੰ ਫੋਨ ਕਰਕੇ ਕੁਝ ਪੁੱਛਣਾ ਚਾਹੁੰਦੇ ਹੋ, ਕੋਠੀ ਬਾਰੇ ਪੁੱਛ ਸਕਦੇ ਹੋ। ਆਹ ਦੇਖੋ ਜੀ, ਪਹਿਲੇ ਕਮਰੇ ਵਾਂਗੂ ਦੂਜਾ ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਮੇਨ ਦੀਵਾਰ ਤੇ ਵਾਲਪੇਪਰ ਦਾ ਕੰਮ ਹੋਇਆ ਹੋਇਆ। ਪਿੱਛੇ ਵਾਸ਼ਿੰਗ ਏਰੀਆ ਸੇਮ ਹੀ ਅਟੈਚ ਹੈ, ਜਿਹੜਾ ਪਿਛਲੇ ਕਮ ਪਹਿਲੇ ਵਾਲੇ ਕਮਰੇ ਨਾਲ ਅਟੈਚ ਸੀ, ਉਹੀ ਦੂਜੇ ਵਾਲੇ ਕਮਰੇ ਨਾਲ ਵੀ ਸੇਮ ਹੀ ਹੈ। ਤੇ ਇੱਧਰ ਇੱਕ ਸਾਈਡ ਤੇ ਅਟੈਚ ਵਾਸ਼ਰੂਮ ਬਣੇ ਹੋਏ ਹਨ ਇਸ ਰੂਮ ਨਾਲ। ਇੱਧਰ ਵੀ ਸਾਰਾ ਟਾਇਲ ਵਗੈਰਾ ਲੱਗੀ ਹੋਈ ਹੈ ਜੀ ਵਾਸ਼ਰੂਮ 'ਚ। ਤੇ ਤੁਹਾਨੂੰ ਕੋਠੋਂ ਵੀ ਸਾਰਾ ਦਿਖਾ ਦਿੰਦੇ ਆ ਦੂਜੀ ਮੰਜ਼ਿਲ। ਆਹ ਦੇਖੋ ਜੀ, ਰੇਲਿੰਗਸ, ਪੌੜੀਆਂ ਗੋਲਾਈ ਵਿੱਚ ਉੱਪਰ ਚੜ੍ਹੀਆਂ ਹੋਈਆਂ ਹਨ, ਨਾਲ ਹੀ ਲੱਕੜ ਦੀ ਰੇਲਿੰਗ ਵੀ ਸਾਰੀ ਗੋਲਾਈ ਵਿੱਚ ਪ੍ਰੋਪਰ ਚੜ੍ਹੀ ਹੋਈ ਹੈ ਜੀ। ਤੇ ਆਹ ਜੀ ਦੂਜੀ ਮੰਜ਼ਿਲ ਆ ਗਈ। ਦੂਜੀ ਮੰਜ਼ਿਲ 'ਤੇ ਸਾਰਾ ਲੋਬੀ ਏਰੀਆ ਬਣਿਆ ਹੋਇਆ। ਆਹ ਦੇਖੋ ਜੀ, ਇੱਧਰ ਵੀ ਸਾਰੇ ਟਾਇਲ ਵਗੈਰਾ ਲੱਗੀ ਹੋਈ ਹੈ, ਪੇਂਟ ਦਾ ਕੰਮ ਸਾਰਾ ਹੋਇਆ ਹੋਇਆ। ਸਾਡੇ ਕਈ ਭੈਣਾਂ ਅਤੇ ਵੀਰਾਂ ਨੇ ਕਿਹਾ ਸੀ ਕਿ ਪਟਿਆਲੇ ਸਰਹੰਦ ਵਾਲੀ ਸਾਈਡ ਕੋਈ ਘਰ ਦੀ ਵੀਡੀਓ ਲੈ ਕੇ ਆਓ, ਤਾਂ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਧਰ ਵਾਲੀ ਸਾਈਡ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਹ ਜੀ ਪਟਿਆਲੇ ਸਰ ਸਰਹੰਦ ਰੋਡ 'ਤੇ ਬਣੀ ਹੋਈ ਹੈ ਅਤੇ ਇਸ ਦੀ ਡਿਮਾਂਡ ਮਾਲਕਾਂ ਨੇ ਸੱਠ ਲੱਖ ਰੁਪਇਆ ਰੱਖੀ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।